ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਦੋਸਤੋ, ਮਿਲਦੇ ਹਾਂ ਅੱਜ ਇੱਕ ਹੋਰ ਜਾਣਕਾਰੀ ਦੇ ਨਾਲ। ਅੱਜ ਤੁਹਾਨੂੰ ਮੈਂ ਦਰਸ਼ਨ ਕਰਾਉਣ ਜਾ ਰਿਹਾ ਇੱਕ ਉਸ ਔਸ਼ਧੀ ਦੀ ਜੋ ਆਯੁਰਵੈਦ ਦੇ ਵਿੱਚ ਜਿਸ ਦਾ ਕਾਫੀ ਨਾਮ ਹੈ, ਕਾਫੀ ਲੰਬੇ ਸਮੇਂ ਤੋਂ ਆਯੁਰਵੈਦ ਦੇ ਵਿੱਚ ਪ੍ਰਚਲਿਤ ਹੈ। ਉਹ ਕੀ ਹੈ, ਅੱਜ ਮੈਂ ਉਹਦੇ ਬਾਰੇ ਗੱਲ ਕਰਨ ਜਾ ਰਿਹਾ ਤੁਹਾਡੇ ਨਾਲ ਸਾਂਝੀ। ਲੇਕਿਨ ਦੋਸਤੋ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ, ਵੀਡੀਓ ਨੂੰ ਦੇਖ ਕੇ ਅੱਗੇ ਹੋਰ ਸ਼ੇਅਰ ਕਰ ਦਿਓ। ਹੁਣ ਦੋਸਤੋ, ਗੱਲ ਕਰਦੇ ਹਾਂ ਆਪਾਂ ਜਿਹੜੀ ਔਸ਼ਧੀ ਅੱਜ ਤੁਹਾਨੂੰ ਮੈਂ ਦਰਸ਼ਨ ਕਰਾਉਣ ਜਾ ਰਿਹਾ, ਬਹੁਤ ਹੀ ਕਾਰਗਰ ਔਸ਼ਧੀ ਹੈ। ਵੈਸੇ ਡਾਕਟਰ ਕੁਛ ਮੇਰੇ ਵੈਦ ਵੀਰ ਇਸ ਔਸ਼ਧੀ ਬਾਰੇ ਜਾਣਦੇ ਨੇ ਔਰ ਆਪਣੇ ਦਵਾਖਾਨੇ ਦੇ ਵਿੱਚ ਵਰਤਦੇ ਵੀ ਨੇ, ਕਿਉਂਕਿ ਮੈਂ ਇਸ ਔਸ਼ਧੀ ਨੂੰ ਪੱਚੀ ਅਠਾਈ ਸਾਲਾਂ ਤੋਂ ਵਰਤ ਰਿਹਾ ਅਤੇ ਬਹੁਤ ਹੀ ਅੱਛਾ ਇਹਦਾ ਰਿਜ਼ਲਟ ਮਿਲਦਾ ਦੇਖਣ ਨੂੰ, ਕਦੇ ਵੀ ਇਸ ਦਾ ਮਾੜਾ ਪ੍ਰਭਾਵ ਨਹੀਂ ਮਿਲਿਆ। ਉਹ ਮੈਂ ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ। ਉਹ ਔਸ਼ਧੀ ਦਾ ਨਾਮ ਕੀ ਹੈ? ਜਮਾਲ ਗੋਟਾ। ਆਹ ਦੇਖੋ, ਇਹ ਹੈਗੇ ਆ ਜਮਾਲ ਗੋਟੇ ਦੇ ਬੀਜ। ਇਹ ਜਮਾਲ ਗੋਟੇ ਦੇ ਬੀਜ ਐਸਾ ਕੰਮ ਕਰਦੇ ਆ ਕਿਉਂਕਿ ਬ੍ਰਿਚਨ ਦਾ ਕੰਮ ਕਰਦੇ ਆ। ਆਯੁਰਵੈਦ ਦੇ ਵਿੱਚ ਜੋ ਬ੍ਰਿਸ਼ ਬ੍ਰਿਚਨ ਹੈ, ਉਹ ਪੰਚ ਕਰਮਾਂ ਦਾ ਇੱਕ ਹਿੱਸਾ। ਬ੍ਰਿਚਨ ਦੇ ਨਾਲ ਅੰਦਰੋਂ ਸਾਰੀ ਸਰੀਰ ਦੀ ਗੰਦਗੀ ਬਾਹਰ ਨਿਕਲਦੀ ਹੈ। ਫਿਰ ਉਸ ਤੋਂ ਬਾਅਦ ਜੋ ਵੀ ਆਪਾਂ ਉਸ ਨੂੰ ਦਵਾਈ ਦਿੰਦੇ ਹਾਂ ਅਤੇ ਉਹ ਵੀ ਦੁੱਗਣਾ ਨਹੀਂ ਤਿੱਗਣਾ ਕੰਮ ਕਰਦੀ ਹੈ, ਜਦੋਂ ਆਪਾਂ ਇਸ ਨੂੰ ਬ੍ਰਿਚਨ ਕਰਕੇ ਇਸ ਦੇ ਨਾਲ ਫਿਰ ਔਰ ਮੈਡੀਸਨ ਦਿੰਦੇ ਹਾਂ। ਅਤੇ ਦੋਸਤੋ, ਇਹ ਜਮਾਲ ਗੋਟੇ ਦੇ ਬੀਜ ਜੋ ਮੈਂ ਤੁਹਾਨੂੰ ਦ- ਪਹਿਲਾਂ ਦਰਸ਼ਨ ਕਰਵਾਏ ਨੇ, ਇਹ ਐਦਾਂ ਸਿੱਧੇ ਨਹੀਂ ਵਰਤੇ ਜਾਂਦੇ, ਇਹਨੂੰ ਸ਼ੁੱਧ ਕਰਨਾ ਪੈਂਦਾ। ਇਸ ਨੂੰ ਸ਼ੁੱਧ ਕਰਨ ਦੀ ਵਿਧੀ ਕਾਫੀ ਜਿਹੜੇ ਵੈਦ ਵੀਰ ਹੈ ਉਹ ਵਰਤਦੇ ਨੇ, ਕਈਆਂ ਨੂੰ ਪਤਾ ਹੈ। ਅਤੇ ਸ਼ੁੱਧ ਕਰੇ ਤੋਂ ਬਿਨਾਂ ਇਸ ਨੂੰ ਨਹੀਂ ਵਰਤਿਆ ਜਾ ਸਕਦਾ, ਕਿਉਂਕਿ ਇਹਦੇ ਮਾੜੇ ਦੋਸ਼ ਖਤਮ ਹੋ ਗਏ। ਫਿਰ ਉਸ ਤੋਂ ਬਾਅਦ ਇਹਦਾ ਰਿਜ਼ਲਟ ਬਾ ਕਮਾਲ, ਕਹਿਣੇ ਕਥਨ ਤੋਂ ਕਿਤੇ ਦੂਰ ਦੀਆਂ ਗੱਲਾਂ ਨੇ। ਇਹਦਾ ਰਿਜ਼ਲਟ ਬਹੁਤ ਫੁੱਲ ਬਟਾ ਫੁੱਲ ਮਿਲਦਾ। ਔਰ ਬ੍ਰਿਚਨ ਦਾ ਛੱਡ ਕੇ ਜੇ ਦੂਸਰੇ ਪਾਸੇ ਆਪਾਂ ਲਾਈਏ, ਵਾਲਾਂ ਦੀ ਗਰੋਥ ਵਾਸਤੇ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ। ਉਹ ਵੀ ਕਾਫੀ ਵੀਰ, ਕਾਫੀ ਲੋਕ ਇਸ ਦਾ ਇਸਤੇਮਾਲ ਕਰਦੇ ਨੇ। ਜਿਸ ਨੂੰ ਵੀ ਮੇਰੇ ਵੈਦ ਭਰਾ ਨੇ ਜਾਂ ਆਮ ਮੇਰੇ ਵੀਰ ਨੇ, ਕਿਸੇ ਭੈਣ ਨੇ ਇਸ ਦਾ ਪ੍ਰਯੋਗ ਕਰਨਾ ਵਾਲਾਂ ਦੀ ਗਰੋਥ ਵਾਸਤੇ, ਤਾਂ ਉਹ ਅਲੱਗ ਇਹ ਵਿਧੀ ਕਿਸੇ ਵੈਦ ਜਾਂ ਡਾਕਟਰ ਤੋਂ ਸਮਝ ਕੇ ਵਾਲਾਂ ਵਾਸਤੇ ਇਸ ਨੂੰ ਤਿਆਰ ਕਰ ਸਕਦੇ ਹੋ। ਜੇ ਬ੍ਰਿਚਨ ਦੇ ਰੂਪ ਦੇ ਵਿੱਚ ਲੈਂਦੇ ਹੋ ਤਾਂ ਕਿਰਪਾ ਕਰਕੇ ਇਹਨੂੰ ਸ਼ੁੱਧ ਕਰਕੇ ਚੰਗੀ ਤਰ੍ਹਾਂ ਫਿਰ ਇਸ ਦਾ ਇਸਤੇਮਾਲ ਕੀਤਾ ਜਾਂਦਾ, ਬਿਨਾਂ ਸ਼ੁੱਧ ਇਸ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।